ਨੈਕਰੋਫੀਲੀਆ ਸੀ ਮੁਹੰਮਦ ਰਿਆਜ਼ ਨੂੰ। ਉਹਨੇ ਉਹ ਕਬਰਸਤਾਨ ਦੇ ਉੱਤੇ ਨਾ ਪਾਣੀ ਪਾਉਂਦਾ ਹੁੰਦਾ ਸੀ, ਕਰਾਚੀ ਦਾ ਇਹੀ ਕੰਮ ਸੀ, ਹੋਰ ਕੋਈ ਕੰਮ ਨਹੀਂ ਸੀ ਹੁੰਦਾ। ਕਬਰਾਂ ਦੇ ਉੱਤੇ ਪਾਣੀ ਪਾਣਾ ਤੇ ਜਿਹੜੀ ਨੂੰ ਪਤਾ ਲੱਗ ਜਾਣਾ ਨਾ ਔਰਤ ਦੀ ਕਬਰ ਏ, ਉਹਦੇ ਨਾਲ ਫਰੈਸ਼ ਭਾਜੀ ਨੇ ਸੈਕਸ ਕਰਨਾ। 8 ਸਾਲ ਇਹਨੇ ਕੰਮ ਕੀਤਾ ਤੇ 8 ਸਾਲਾਂ 'ਚ 48 ਔਰਤਾਂ ਨਾਲ ਸੈਕਸ ਕਰ ਗਿਆ। ਇਹਦਾ ਇੱਕ ਦੋਸਤ ਵੀ ਹੁੰਦਾ ਸੀ ਵਜ਼ੀਰਾ, ਉਹ ਵੀ ਕਰਦਾ ਸੀ।
ਮਰੀਆਂ ਨਾਲ ਹੀ, ਲਾਸ਼ਾਂ ਨਾਲ ਹੀ।
ਮਰੀ ਨਾਲ, ਮਰੀ ਨਾਲ ਫਰੈਸ਼ੀ ਭਾਜੀ, ਮਰੀ ਔਰਤ ਨਾਲ ਸੈਕਸ ਕਰਦਾ ਸੀ। ਤੇ ਇੱਕ ਦਿਨ ਵੇਲਾ ਕੁਦਰਤ ਨੇ ਜਿੱਦਾਂ ਫੜਾਣਾ ਹੁੰਦਾ, ਇਹ ਤੇ ਹੱਥ ਨਹੀਂ ਸੀ ਆਣਾ। ਜਿੱਦਣ ਇਹਨੇ ਲਾਸਟ ਔਰਤ ਨਾਲ ਸੈਕਸ ਕੀਤਾ ਨਾ, ਤੇ ਇਹ ਗਿਆ, ਕਿਉਂਕਿ ਇਹਦਾ ਵਜ਼ੀਰਾ ਦੋਸਤ ਚਿੱਟਾ ਚੁੱਟਾ ਪੀਂਦਾ ਸੀ, ਮਰ ਗਿਆ। ਇਸ ਤੋਂ, ਇਹਦੇ ਫੜਨ ਤੋਂ 6-7 ਮਹੀਨੇ ਪਹਿਲਾਂ ਜਾਂ ਸਾਲ ਕੁ ਪਹਿਲਾਂ ਮਰ ਗਿਆ ਸੀ ਉਹ। ਤੇ ਇਹ ਇੱਕ ਦਿਨ ਸੈਕਸ ਕਰਨ ਵਾਸਤੇ ਜਾਂਦਾ, ਕਬਰ 'ਚ ਉਤਰਦਾ ਤੇ ਔਰਤ ਦਾ ਇਹਨੂੰ ਦੰਦ ਦਿਖਦਾ ਤੇ ਉਹਦੀ ਅੱਖਾਂ 'ਚ ਰੋਸ਼ਨੀ ਆਉਂਦੀ ਤੇ ਇਹ ਕਬਰ 'ਚੋਂ ਬਾਹਰ ਭੱਜ ਜਾਂਦਾ, ਰੌਲਾ ਪਾਉਂਦਾ ਤੇ ਇਹਨੂੰ ਲੋਕ ਫਿਰ ਫੜ ਲੈਂਦੇ ਨੇ। ਉੱਦਾਂ ਵੀ ਲੋਕਾਂ ਨੂੰ ਪਹਿਲਾਂ ਵੀ ਸ਼ੱਕ ਹੁੰਦਾ, ਪੁਲਿਸ ਦੀ ਵੀ ਨਜ਼ਰ ਹੁੰਦੀ ਏ, ਤੇ ਪਰ ਉਸ ਦਿਨ ਇਹਦੀ ਇੰਟਰਵਿਊ ਵੀ ਪਈ YouTube ਤੇ, ਇਹ ਆਪ ਦੱਸਦਾ। ਤੇ ਜਿਹੜੀ ਜਨਾਨੀ ਇੰਟਰਵਿਊ ਲੈਂਦੀ, ਉਹ ਤੇ ਇਹਨੂੰ ਮਾਰਨ ਨੂੰ ਆਉਂਦੀ ਏ ਇਹ ਗੱਲਾਂ ਸੁਣ ਸੁਣ ਕੇ ਵੀ ਤੂੰ ਬੰਦਾ ਹੈ ਕਿ ਤੂੰ ਜਾਨਵਰ ਏ? ਠੀਕ ਹੈ। ਤੇ ਨੈਕਰੋਸੈਡਿਜ਼ਮ ਸੀ ਇੱਕ ਔਰਤ ਨੂੰ, ਜਰਮਨ ਦੀ ਔਰਤ ਨੂੰ। ਉਹ ਇੱਕ ਜਦੋਂ ਹਿਟਲਰ ਦਾ ਰਾਜ ਸੀ ਨਾ ਜਰਮਨ ਤੇ, 1933 ਤੋਂ ਲੈ ਕੇ 1945 ਤੱਕ ਹਿਟਲਰ ਦਾ ਰਾਜ ਰਿਹਾ, ਤੇ ਉਹ ਜਿੱਦਾਂ ਅੱਜ ਆਪਾਂ ਕਹਿੰਦੇ ਨਹੀਂ ਆ ਭਈਏ ਭਜਾਓ, ਇੱਦਾਂ ਹੀ ਹਿਟਲਰ ਕਹਿੰਦਾ ਹੁੰਦਾ ਸੀ ਯਹੂਦੀ ਭਜਾਓ ਜਰਮਨ ਦੇ ਵਿੱਚੋਂ। ਤੇ ਜਿਹੜੇ ਨਹੀਂ ਸੀ ਜਾਂਦੇ, ਉਹਨਾਂ ਨੂੰ ਕੈਂਪ ਬਣਾਏ ਸੀ ਇਹਨਾਂ ਨੇ, ਕੈਂਪਾਂ 'ਚ ਰੱਖਦੇ ਸੀ। ਉੱਥੇ ਉਹਨਾਂ ਨੂੰ ਤਸੀਹੇ ਦਿੰਦੇ ਸੀ ਵੀ ਤੁਸੀਂ ਸਾਡੇ ਦੇਸ਼ 'ਚ ਕਾਹਤੋਂ ਆਏ, ਤੁਸੀਂ ਅਛੂਤ ਹੋ, ਭੱਜੋ ਇੱਥੋਂ, ਹੈ ਨਾ। ਤੇ ਇਹਨਾਂ ਨੇ ਕਈ ਕੈਂਪ ਬਣਾਏ ਸੀ ਪੋਲੈਂਡ, ਜਰਮਨ, ਜਿੱਥੇ ਰੱਖਦੇ ਸੀ ਉਹਨਾਂ ਨੂੰ, ਤਸੀਹੇ ਦਿੰਦੇ ਸੀ ਯਹੂਦੀਆਂ ਨੂੰ। ਇੱਕ ਕੈਂਪ ਸੀ, ਉਹ ਇੱਕ ਮਿਲਟਰੀ ਦਾ ਬਹੁਤ ਵੱਡਾ ਅਫਸਰ ਸੀ, ਕਾਰਲ ਕੋਚ, ਮੈਂ ਨਾਮ ਪ੍ਰੋਨਾਂਸ ਗਲਤੀ ਕਰਦਾ ਕੋਈ ਜਰਮਨ, ਮੈਂ ਵਿੱਚੇ ਇਟਾਲੀਅਨ ਬੋਲਦਾ ਰਹਿੰਦਾ, ਵਿੱਚੇ ਅੰਗਰੇਜ਼ੀ, ਇਸ ਕਰਕੇ ਨਾ ਮੇਰੇ ਮਿਸ ਪ੍ਰੋਨਾਂਸ ਹੋ ਜਾਂਦੀ। ਕਾਰਲ ਓਤੋ ਕੋਕ ਸੀ ਉਸ ਮਿਲਟਰੀ ਕਮਾਂਡਰ ਦਾ, ਉਹਦੇ ਅੰਡਰ ਵੀ ਇੱਕ ਕੈਂਪ ਸੀ, ਠੀਕ ਹੈ। ਉਹ ਕੈਂਪ ਦੀ ਜ਼ਿੰਮੇਵਾਰੀ ਦਿੱਤੀ ਸੀ, ਬੁਕਨਵਾਲਡ ਸੀ, ਵੀਮਰ ਸ਼ਹਿਰ ਪੈਂਦਾ ਜਰਮਨ 'ਚ, ਵੀਮਰ ਸ਼ਹਿਰ, ਉੱਥੇ ਉਹ ਕੈਂਪ ਸੀ, ਠੀਕ ਹੈ। ਉਹਨੂੰ ਬੁਕਨਵਾਲਡ ਕਹਿੰਦੇ ਸੀ ਕੈਂਪ ਨੂੰ। ਉਹ ਅਫਸਰ ਦੀ ਜ਼ਿੰਮੇਵਾਰੀ ਸੀ ਵੀ ਇੱਥੇ ਕੈਦੀਆਂ ਤੇ ਤੂੰ ਨਜ਼ਰ ਰੱਖ। ਪਰ ਉਹਦੀ ਜਿਹੜੀ ਘਰ ਵਾਲੀ ਸੀ ਇਲਸੇ ਕੋਕ, ਉਹ ਵੇਖ ਲਾ, ਉਹ ਕੋਈ ਅਹੁਦੇ ਤੇ ਨਹੀਂ, ਉਹ ਕੋਈ ਮਿਲਟਰੀ ਦੀ ਕੋਈ ਅਫਸਰ ਥੋੜ੍ਹਾ ਸੀ, ਕੁਛ ਨਹੀਂ ਸੀ ਹੈ, ਪਰ ਉਹਨੂੰ ਮਜ਼ਾ ਆਉਂਦਾ ਸੀ ਕਿਉਂਕਿ ਉਹਨੂੰ ਬਿਮਾਰੀ ਸੀ ਇਹ ਜਿਹੜੀ ਡਿਸਆਰਡਰ ਸੀ ਨੈਕਰੋਸੈਡਿਜ਼ਮ ਦਾ। ਉਹ ਆਪਣੇ ਉਹ ਕੈਦੀਆਂ ਨੂੰ ਸਜ਼ਾ ਸੁਣਾਉਂਦੀ ਹੁੰਦੀ ਸੀ ਫਰੈਸ਼ੀ ਭਾਜੀ। ਉਹਦਾ ਪਤੀ ਤੇ ਕੀ ਸੁਣਾਉਂਦਾ ਸੀ ਕੈਦੀਆਂ ਨੂੰ ਸਜ਼ਾ, ਇਹ ਸੁਣਾਉਂਦੀ ਹੁੰਦੀ ਸੀ ਕੈਦੀਆਂ ਨੂੰ ਸਜ਼ਾ, ਉਹਨਾਂ ਨੂੰ ਸੈਕਸ ਕਰਾਉਣਾ, ਉਹਨਾਂ ਤੇ ਹੰਟਰ ਮਾਰਨੇ, ਘੋੜਿਆਂ ਤੇ ਚੜ੍ਹ ਕੇ ਨਾ ਯਹੂਦੀਆਂ ਔਰਤਾਂ ਨੂੰ ਭਜਾਣਾ, ਉਹਨਾਂ ਤੇ ਹੰਟਰ ਮਾਰਨੇ ਤੇ ਮਜ਼ਾ ਲੈਣਾ ਉਹਨਾਂ ਨੂੰ। ਤੇ ਫਿਰ ਜਿਹੜਾ ਵੀ ਫੌਜੀ, ਆਪਣੇ ਯਹੂਦੀਆਂ ਨੂੰ ਤੇ ਛੱਡੋ, ਆਪਣਾ ਵੀ ਫੌਜੀ ਕੋਈ ਵੇਖ ਲੈਂਦੀ ਸੀ ਨਾ ਜਿਹਦੀ ਬਾਂਹ ਤੇ ਟੈਟੂ ਬਣਿਆ, ਜਿੱਦਾਂ ਮੇਰੀ ਬਾਂਹ ਤੇ ਟੈਟੂ ਬਣਿਆ ਤੇ ਸੋਹਣਾ ਲੱਗਾ ਉਹਨੂੰ, ਉਹਨੇ ਛਿੱਲ ਕੇ ਨਾ ਤੇ ਸਜਾਵਟ ਤੇ ਲਾ ਦੇਣਾ। ਐਲਬਮ ਫੋਟੋਆਂ ਦੇ, ਪਤਾ ਪਹਿਲਾਂ ਐਲਬਮ ਆਉਂਦੀਆਂ ਸੀ, ਉਹਦੇ ਕਵਰ ਇਨਸਾਨੀ ਚਮੜੀ ਦੇ ਬਣਾਏ ਸੀ। ਲੈਂਪ, ਇਹ ਲੈਂਪ ਪਤਾ ਲੈਂਪ ਹੁੰਦਾ, ਲੈਂਪ ਦੀ ਆਲੇ ਦੁਆਲੇ ਕੱਪੜਾ ਜਿਹਾ ਹੁੰਦਾ, ਉਹ ਇਨਸਾਨੀ ਚਮੜੀ ਦੇ ਬੜੀਆਂ ਚੀਜ਼ਾਂ ਇਹਦੇ ਕੋਲ ਬਰਾਮਦ ਹੋਈਆਂ।
ਬਿਲਕੁਲ ਸੁਣਿਆ, ਸੁਣਿਆ।
ਜਦੋਂ 1945 ਚ ਅਮਰੀਕਾ ਨੇ ਆ ਕੇ ਫਿਰ ਹਿਟਲਰ ਤੇ ਰਸ਼ੀਆ ਨੇ ਮੇਰਾ ਖਿਆਲ ਕਾਬੂ ਪਾਇਆ ਸੀ ਇਹਨਾਂ ਤੇ, ਅਮਰੀਕਾ ਵੀ ਆਇਆ ਸੀ। ਤੇ ਉਦੋਂ ਫਿਰ ਇਹ ਜਨਾਨੀ ਨੂੰ ਚੱਕ ਕੇ ਅਮਰੀਕਾ 'ਚ ਲੈ ਗਿਆ। ਉੱਥੇ ਜਾ ਕੇ ਇਹਨਾਂ ਨੂੰ ਸਜ਼ਾ ਸੁਣਾਈ ਸੀ ਇਹ ਜਨਾਨੀ ਨੂੰ ਵੀ ਕਿੱਡੀ ਤੂੰ ਹਨਾ ਘਿਨਾਉਣੀ ਹਰਕਤ ਕੀਤੀ। ਤੇ ਫਿਰ ਫੋਟੋਗ੍ਰਾਫਰ, ਮੀਡੀਆ ਪਹੁੰਚੇ, ਉਹਨਾਂ ਨੇ ਫੋਟੋਆਂ ਖਿੱਚੀਆਂ ਉਸ ਕੈਂਪ ਦੀਆਂ। ਉਸ ਕੈਂਪ 'ਚ ਇਹ ਔਰਤ ਨੇ ਜਿੰਨੇ ਤਸ਼ੱਦਦ ਕੀਤੇ ਸੀ, ਉਹ ਕੈਦੀ ਸੁੱਕ ਕੇ ਤੀਲੇ ਹੋ ਗਏ ਸੀ ਫਰੈਸ਼ੀ ਭਾਜੀ। ਉਹਨਾਂ ਨੂੰ ਗੰਜੇ ਕੀਤਾ ਸੀ, ਉਹਨਾਂ ਦੇ ਵਾਲਾਂ ਨਾਲ ਪਤਾ ਨਹੀਂ ਕੀ ਕੀ ਕਰਦੀ ਰਹਿੰਦੀ ਸੀ, ਠੀਕ ਹੈ। ਉਹਨਾਂ ਨੂੰ ਗੈਸ ਚੈਂਬਰਾਂ 'ਚ ਰੱਖਿਆ ਸੀ, ਸੁਕਾ ਦਿੱਤਾ ਸੀ ਤੇ ਕਈ ਮਰ ਗਏ ਸੀ, ਬੜੇ ਜਣੇ ਮਰ ਗਏ ਸੀ। ਤੇ ਜਿਹੜੀਆਂ ਲਾਸ਼ਾਂ ਨੂੰ ਟਰੱਕ ਦੇ ਉੱਤੇ ਲੱਦਿਆ ਨਾ ਉਹਨਾਂ ਨੇ, ਇੱਦਾਂ ਲੱਗਦਾ ਸੀ, ਜਿਹੜੇ ਫੋਟੋਗ੍ਰਾਫਰ ਨੇ ਫੋਟੋ ਖਿੱਚੀ, ਇੱਦਾਂ ਲੱਗਦਾ ਸੀ ਵੀ ਜਿੱਦਾਂ ਲੱਕੜਾਂ ਰੱਖੀਆਂ ਨੇ। ਤੇ ਇਹ ਫੋਟੋਆਂ ਛਪੀਆਂ ਅਖਬਾਰਾਂ 'ਚ, ਅਖਬਾਰਾਂ 'ਚ ਫੋਟੋਆਂ ਛਪੀਆਂ, ਅਮਰੀਕਾ 'ਚ ਵੀ ਗਈਆਂ, ਸਾਰੀ ਦੁਨੀਆ 'ਤੇ ਇਹ ਫੋਟੋਆਂ ਗਈਆਂ। ਤੇ ਇੱਕ ਬੰਦਾ ਸੀ ਅਮਰੀਕਾ 'ਚ ਏਡੀ, ਠੀਕ ਹੈ, ਵਾਹਵਾ ਉਮਰ ਸੀ ਇਹਦੀ, 40 ਕੁ ਸਾਲ ਦਾ ਉਦੋਂ ਹੈ ਸੀ। ਇਹ ਖਬਰਾਂ 'ਚ ਇਹ ਫੋਟੋਆਂ ਵੇਖਿਆ ਕਰੇ। ਤੇ ਵੈਸੇ ਵੀ ਇਹਦੀ ਮਾਂ ਸ਼ੁਰੂ ਤੋਂ ਇਹਨੂੰ ਨਾ ਕਾਬੂ 'ਚ ਰੱਖਦੀ ਸੀ ਵੀ ਤੂੰ ਕਿਸੇ ਔਰਤ ਵੱਲ ਨਹੀਂ ਜਾਣਾ, ਔਰਤਾਂ ਡੈਣ ਹੁੰਦੀਆਂ, ਪਾਪਣ ਹੁੰਦੀਆਂ। ਤੇ ਇਹਦਾ ਸ਼ੁਰੂ ਤੋਂ ਨਾ ਦਿਲ ਸੀ ਵੀ ਮੈਂ ਜਨਾਨੀ ਨਾਲ ਕੁਛ ਕਰਾਂ। ਤੇ ਫਰੈਸ਼ੀ ਭਾਜੀ, ਇਹਦੀ ਮਾਂ ਇੱਕ ਦਿਨ ਮਰ ਜਾਂਦੀ, ਠੀਕ ਹੈ। ਨੈਟਫਲਿਕਸ ਤੇ ਸਟੋਰੀ ਦਾ ਮੌਨਸਟਰਸ, ਮੈਂ ਇਹਦੀ ਸਟੋਰੀ ਨਹੀਂ ਸੁਣਾਣੀ ਤੁਹਾਨੂੰ, ਮੈਂ ਸਟੋਰੀ ਕਿਸੇ ਹੋਰ ਬੰਦੇ ਦੀ ਸੁਣਾਣੀ, ਉਹ ਇਹ ਤੋਂ ਵੀ ਖਤਰਨਾਕ ਹੈ। ਵੈਸੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਗਰਮ ਕਰ ਰਿਹਾ ਸਟੋਰੀ ਸੁਣਾ ਕੇ ਵੀ ਕਿੱਡੇ ਕਿੱਡੇ ਖਤਰਨਾਕ ਬੰਦੇ ਨੇ। ਇਸ ਏਡੀ ਜੈਨ ਨੂੰ ਸਕਿਜ਼ੋਫਰੇਨੀਆ ਬਿਮਾਰੀ ਹੁੰਦੀ ਤੇ ਇਹਦੀ ਮਾਂ ਮਰ ਜਾਂਦੀ ਤੇ ਇਹਦੀ ਮਾਂ, ਇਹ ਮਾਂ ਦਾ ਬੱਚਾ ਹੀ ਹੁੰਦਾ, ਜੋ ਮਾਂ ਕਹਿੰਦੀ ਉਹੀ ਕਰਦਾ, ਠੀਕ ਹੈ। ਹੁਣ ਮਾਂ ਮਰ ਜਾਂਦੀ ਤੇ ਇਹਨੂੰ ਮਾਂ ਦੀ ਕਮੀ ਮਹਿਸੂਸ ਹੁੰਦੀ ਹੈ। ਇਹਦਾ ਪਿਓ ਵੀ ਪਹਿਲਾਂ ਹੀ ਘਰ ਛੱਡ ਕੇ ਚੱਲ ਗਿਆ ਹੁੰਦਾ ਹੈ ਤੇ ਇਹਦਾ ਭਰਾ ਵੀ ਮਰ ਗਿਆ ਹੁੰਦਾ, ਇਹਨੇ ਹੀ ਮਾਰਿਆ ਹੁੰਦਾ, ਕਈ ਰਿਪੋਰਟਾਂ 'ਚ ਆਇਆ ਵੀ ਇਹਨੇ ਹੀ ਮਾਰਿਆ।
ਅੱਛਾ।
ਤੇ ਇਕੱਲਾ ਹੋ ਗਿਆ ਹੁੰਦਾ ਹੁਣ, ਇਕੱਲਾ ਹੋ ਗਿਆ ਹੁੰਦਾ। ਤੇ ਫਰੈਸ਼ੀ ਭਾਜੀ, ਇਹ ਨਾ ਆਪਣੀ ਮਾਂ ਨੂੰ ਲੱਭਦਾ, ਇਹ ਆਪਣੀ ਮਾਂ ਨੂੰ ਚਾਹੁੰਦਾ ਕਿ ਮੈਂ ਵਾਪਸ ਜਿੰਦਾ ਕਰਾਂ। ਇਹ ਕਬਰਾਂ 'ਚ ਜਾਂਦਾ, ਉੱਥੋਂ ਜਨਾਨੀ ਦੇ ਲਾਸ਼ਾਂ ਖੋਦਦਾ, ਜਨਾਨੀ ਨੂੰ ਘਰ ਲੈ ਕੇ ਆਉਂਦਾ, ਠੀਕ ਹੈ। ਉਹਦੀ ਚਮੜੀ ਲਾਹੁੰਦਾ, ਉਹਦੀ ਚਮੜੀ ਲਾਹ ਕੇ ਵੂਮਨ ਸੂਟ ਬਣਾਉਂਦਾ ਸਮੇਤ ਬੂਬਸ, ਉਹਨੂੰ ਪਾ ਕੇ ਫੀਲ ਲੈਂਦਾ ਆਪਣੀ ਮਾਂ ਵਾਲੀ। ਕਈ ਕਈ ਬੁੜੀ ਔਰਤਾਂ ਤੋਂ ਨਾ ਚਮੜੀ ਲਾਹ ਕੇ ਨਾ ਮੂੰਹ ਤੋਂ ਇੱਦਾਂ ਲਾਹ ਕੇ ਉਹਨਾਂ ਦਾ ਮਾਸਕ ਬਣਾ ਕੇ ਮੂੰਹ ਤੇ ਪਾ ਕੇ ਨੱਚਦਾ ਸੀ ਰਾਤ ਨੂੰ, ਮਹਿਸੂਸ ਕਰਨਾ ਵੀ ਮੇਰੀ ਮਾਂ ਵੇ ਮੇਰੇ ਅੰਦਰ, ਠੀਕ ਹੈ। ਫਿਰ ਜਿਸ ਦਿਨ ਪੁਲਿਸ ਨੇ ਇਹਨੂੰ ਫੜਿਆ ਨਾ, ਕਿਉਂਕਿ ਇਹਨੇ ਦੋ ਔਰਤਾਂ ਦਾ ਕਤਲ ਵੀ ਕੀਤਾ ਸੀ, ਇਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਹੁੰਦਾ ਸੀ ਵੀ ਮੈਂ ਕਤਲ ਕਰ ਬੈਠਾ ਵਾਂ। ਤੇ ਉਹਦੀ ਲਾਸ਼ ਲਿਆ ਕੇ ਨਾ ਘਰ, ਉਹਦੀ ਚਮੜੀ ਦੇ, ਫਰੈਸ਼ੀ ਭਾਜੀ, ਇਹਨੇ 9 ਕਬਰਾਂ ਚੋਂ 9 ਜਨਾਨੀ ਦੀ ਲਾਸ਼ਾਂ ਕੱਢੀਆਂ ਤੇ 2 ਜਨਾਨੀਆਂ ਨੇ ਆਪ ਮਾਰੀਆਂ। ਤੇ ਉਹਨਾਂ ਨਾਲ ਕੀ ਕੀਤਾ, ਉਹਨਾਂ ਦੀਆਂ ਲਾਸ਼ਾਂ ਨਾਲ ਉਹਨਾਂ ਦੀ ਬੂਬਸ ਦੇ ਨਿੱਪਲ ਇਕੱਠੇ ਕਰਕੇ ਨਾ ਬੈਲਟ ਬਣਾਈ ਸੀ ਫਰੈਸ਼ੀ ਭਾਜੀ ਨੇ। ਇੱਕ ਜਨਾਨੀ ਦੀ ਖੋਪੜੀ ਕੱਢ ਕੇ ਨੇ ਉਹਨੂੰ ਕੌਲੀ ਬਣਾਇਆ ਸੀ, ਉਹਦੇ 'ਚ ਪਾਸਤਾ, ਉਹਦੇ 'ਚ ਸਾਰਾ ਕੁਝ ਖਾਂਦਾ ਸੀ ਉਹਦੇ 'ਚ ਹੀ।
ਠੀਕ ਹੈ। ਫਿਰ ਕਿੰਨੀਆਂ ਖੋਪੜੀਆਂ ਨੇ ਆਪਣੇ ਘਰ ਸਜਾ ਕੇ ਰੱਖੀਆਂ ਸੀ। ਫਿਰ ਗਲਵਜ਼ ਬਣਾਏ ਨੇ, ਇਨਸਾਨੀ ਚਮੜੀ ਦੇ ਗਲਵਜ਼ ਪਾਉਣ ਵਾਲੇ। ਇੱਕ ਕੁਰਸੀ ਸੀ, ਕੁਰਸੀ ਦਾ ਜਿਹੜਾ ਥੱਲੜਾ ਪਾਸਾ ਨਹੀਂ ਹੁੰਦਾ, ਉਹ ਚਮੜੀ ਦਾ, ਇਨਸਾਨੀ ਚਮੜੀ ਦਾ, ਤੇ ਉਹਦੇ ਸੈਂਟਰ 'ਚ ਲਾਤਾ ਜਨਾਨੀ ਦੀ ਨਿੱਪਲ। ਐਡਾ ਕਾਰੀਗਰ ਬੰਦਾ ਸੀ ਫਰੈਸ਼ੀ ਭਾਜੀ, ਬੜਾ ਯਾਰ ਖਤਰਨਾਕ ਬੰਦਾ ਸੀ। ਫੜਿਆ ਗਿਆ ਤੇ ਤੂੰ ਸੋਚ, ਜਦੋਂ ਪੁਲਿਸ ਨੇ ਫੜਿਆ ਇਹਨੂੰ ਤੇ ਕੀ ਸਜ਼ਾ ਦਿੱਤੀ ਹੈਗੀ ਫਰੈਸ਼ੀ ਭਾਜੀ, ਬੁੱਝ।
ਇਹ ਜਿਹੇ ਬੰਦੇ ਤਾਂ ਬਾਈ ਮੇਰਾ ਵੀਰ ਬਹੁਤ ਗੰਦੀ ਤੋਂ ਗੰਦੀ ਮੌਤ ਦੇਣੀ ਚਾਹੀਦੀ ਯਾਰ।
ਹਨਾ? ਫਿਰ ਵੀ ਤੇਰੇ ਹਿਸਾਬ ਨਾਲ ਕੀ ਸਜ਼ਾ ਦੇਣੀ ਚਾਹੀਦੀ ਯਾਰ ਐਸੇ ਬੰਦੇ ਨੂੰ?
ਬਹੁਤ ਜ਼ਿਆਦਾ ਗੰਦੀ ਤੋਂ ਗੰਦੀ ਸਜ਼ਾ ਦੇਣੀ, ਮੌਤ ਦੇਣੀ ਚਾਹੀਦੀ, ਗੰਦੀ ਤੋਂ ਗੰਦੀ ਮੌਤ।
ਹਨਾ? ਪਰ ਨਹੀਂ, ਇਹਨੂੰ ਕੁਝ ਨਹੀਂ ਦਿੱਤੀ ਕਿਉਂਕਿ ਬਿਮਾਰੀ ਸੀ ਨਾ ਸਕਿਜ਼ੋਫਰੇਨੀਆ। ਜੱਜ ਨੇ ਕਿਹਾ ਹਸਪਤਾਲ ਭੇਜੋ ਇਹਨੂੰ।
ਬਿਮਾਰੀ ਕਹਿ ਕੇ ਛੱਡਤਾ।
ਤੇ ਇਹਨੂੰ ਫਿਰ ਫਰੈਸ਼ ਭਾਜੀ ਇਹ ਆਖਰੀ ਦਮ ਇਹਨੇ 77 ਸਾਲ ਦਾ ਹੋ ਕੇ ਮਰਿਆ ਸੀ, ਉਹ ਹਸਪਤਾਲ ਹੀ ਮਰਿਆ ਸੀ। ਪਰ ਇਹਨੇ ਐਂਡ ਥੋੜਾ ਜਿਹਾ ਸੁਧਰ ਗਿਆ ਸੀ, ਫਿਰ ਇਹ ਪੁਲਿਸ ਦੀ ਮਦਦ ਕਰਨ ਲੱਗ ਪਿਆ ਇਦਾਂ ਦੇ ਕੈਦੀਆਂ ਨੂੰ ਫੜਨ ਵਾਸਤੇ। ਇਹਨੇ ਇੱਕ ਕੇਸ ਵੀ ਸੋਲਵ ਕੀਤਾ ਸੀ। ਇਹ ਤੇ ਫਿਲਮਾਂ ਵੀ ਫਿਰ ਬਹੁਤ ਬਣੀਆਂ। ਇਹਦੇ ਜੀਂਦੇ ਜੀ ਵੀ ਦੋ ਫਿਲਮਾਂ ਬਣੀਆਂ, ਇਸ ਦੇ ਮਰਨ ਤੋਂ ਬਾਅਦ ਵੀ ਬਹੁਤ ਫਿਲਮਾਂ ਬਣੀਆਂ। ਤੇ ਹੁਣ ਵੀ ਨੈਟਫਲਿਕਸ ਤੇ ਆਈ ਦਾ ਮੌਨਸਟਰਸ। ਇਹਦੀ ਕਹਾਣੀ ਵੱਲ ਵੇਖ ਕੇ ਹੀ ਮੈਨੂੰ ਰੁਚੀ ਹੋਈ ਵੀ ਇੱਦਾਂ ਦੇ ਬੰਦੇ ਹੁੰਦੇ ਨੇ। ਤੇ ਫਿਰ ਮੈਨੂੰ ਇੱਕ ਬੰਦਾ ਲੱਭਾ ਜਿਹਦੀ ਅਸਲ 'ਚ ਤੁਹਾਨੂੰ ਅੱਜ ਕਹਾਣੀ ਸੁਣਾਣੀ ਏ। ਅਸਲ 'ਚ ਤੇ ਗੇਮ ਹੁਣ ਉੱਠਣੀ ਫਰੈਸ਼ੀ ਭਾਜੀ। ਸੁਣੋ ਫਿਰ ਕਹਾਣੀ ਸੁਣਾਵਾਂ ਕਿ ਪਾਉਜ਼ ਲੈਣਾ ਵਿੱਚ?
ਸੁਣਾਓ, ਸੁਣਾਓ, ਸੁਣਾਓ।
ਅੱਛਾ ਜੀ, ਤੇ ਸੁਣਾਓ ਸੁਣਾਓ। ਤੇਰਾ ਸ਼ਕੂ ਦਿਮਾਗ ਖਪਤ ਹੋ ਰਿਹਾ, ਦਿਮਾਗ ਤੇ ਮੇਰਾ ਖਪਤ ਹੋ ਰਿਹਾ, ਸੋਚ ਤੇ ਪੈ ਰਿਹਾ ਵੀ ਕਿੱਦਾਂ ਹੁਣ ਕਿਹੜਾ ਸੀਨ ਆ ਰਿਹਾ, ਕਿਹੜਾ ਸੀਨ ਆ ਰਿਹਾ ਲਗਾਤਾਰ।
ਚਲੋ ਸੋਚ ਲਓ, ਸੋਚ ਲਓ। ਮੈਨੂੰ ਕੋਈ ਨਹੀਂ, ਕੁਛ ਨਹੀਂ ਪਤਾ ਹੈਗਾ ਤੁਸੀਂ ਕਿਹੜੀ ਸਟੋਰੀ ਸੁਣਾਈ।
ਨਹੀਂ ਨਹੀਂ, ਮੈਨੂੰ ਪਤਾ।
ਮੈਂ ਕੋਈ ਮੈਟਰ ਨਹੀਂ ਕੀਤਾ।